ਨਾਭਾ ਸ਼ਹਿਰ ਦੇ ਵਿੱਚ ਬੜੀ ਦੇਰ ਤੋਂ ਮੰਗ ਸੀਗੀ, ਕਿਉਂਕਿ ਚੋਰੀਆਂ ਬਹੁਤ ਹੁੰਦੀਆਂ ਨੇ, ਗੱਡੀਆਂ ਚੋਰੀਆਂ, ਮੋਟਰਸਾਈਕਲ ਜਾਂ ਕੋਈ ਹੋਰ ਵਾਰਦਾਤ ਹੁੰਦੀ ਆ, ਵੀ ਕੈਮਰੇ ਜਿਹੜੇ ਆ ਲੱਗਣੇ ਚਾਹੀਦੇ ਆ। ਤੇ ਅੱਜ ਅਸੀਂ ਜਸਦੀਪ ਸਿੰਘ ਖੰਨਾ, ਜਿਹੜੇ ਸਾਡੇ ਐਕਟਿਵ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ, ਤੇ ਅਸੀਂ ਸਾਰੀ ਮੀਟਿੰਗ ਕਰਕੇ ਇਹਦਾ ਪ੍ਰੋਪਰ ਏਜੰਡਾ ਤਿਆਰ ਕੀਤਾ। ਇਹਦਾ ਅਸੀਂ ਅੱਜ ਤੋਂ ਬਾਅਦ ਸ਼ੁਰੂ ਕਰ ਰਹੇ ਹਾਂ ਜੀ ਕੈਮਰਿਆਂ ਦਾ ਕੰਮ ਜਿਹੜਾ, ਜਿਹਦੇ ਵਿੱਚ ਪਟਿਆਲਾ ਗੇਟ, ਰੋਟੀ ਪੁਲ, ਰਾਧਾ ਸੁਆਮੀ ਸਤਸੰਗ ਭਵਨ ਚੌਂਕ, PPS ਚੌਂਕ, ਮਹਿਸ ਗੇਟ ਨੀਅਰ ਜੇਲ੍ਹ, ਰੈਸਟ ਹਾਊਸ ਚੌਂਕ, ਬੋੜਾਂ ਗੇਟ, ਦੁਲੱਦੀ ਗੇਟ, ਮਿਲਟਰੀ ਚੌਂਕ, ਗ੍ਰਿਡ ਚੌਂਕ, ਲਾਹੌਰਾਂ ਗੇਟ ਔਰ ਮਹਿਸ ਗੇਟ ਜਿਹੜਾ ਜੀ, ਉਸ ਤੋਂ ਬਾਅਦ ਹੈ ਜੀ ਦੇਵੀ ਮੰਦਰ ਚੌਂਕ ਤੇ ਵਾਲਮੀਕ ਜਿਹੜਾ ਜੀ ਮੋੜ ਤੇ ਭਿੱਖੀ ਮੋੜ ਜੀ ਤੇ ਅਰੋੜਾ ਸਵੀਟਸ। ਇੱਥੇ ਇਹ ਜਿਹੜੇ ਕੈਮਰੇ ਸਾਰੇ ਇੱਥੇ ਪ੍ਰੋਪਰ ਲੈਸ ਹੋਣਗੇ। ਪੂਰਾ ਨਾਭਾ ਜਿਹੜਾ ਕੈਮਰੇ ਦੀ ਮੋਨੀਟਰਿੰਗ ਦੇ ਵਿੱਚ ਹੋਊਗਾ। ਇਹ 49 ਕੈਮਰੇ ਨੇ ਜੀ ਜਿਹੜੇ ਇੱਥੇ ਲੱਗਣਗੇ ਔਰ ਸੱਤ ਕੈਮਰੇ ਜਿਹੜੇ ਆ ਬਹੁਤ ਲੇਟੈਸਟ ਟੈਕਨੀਕ ਦੇ ਨੇ, ਜਿਹੜੇ ਮੇਨ ਜਿਹੜੀਆਂ ਐਂਟਰੈਂਸ ਨੇ ਜਾਂ ਜਿਹੜੀਆਂ ਹਾਈਵੇ ਆਪਣੇ ਕੋਲ ਦੀ ਲੰਘਦਾ ਮੇਨ ਸੜਕ ਆ, ਉੱਥੇ ਲੱਗਣਗੇ। ਉਹ ਸੱਤ ਕੈਮਰੇ ਦਾ ਕੰਮ ਕੀ ਹੈ? ਮੰਨ ਲਓ ਕਿਸੇ ਦਾ ਮੋਟਰਸਾਈਕਲ ਚੋਰੀ ਹੋ ਗਿਆ, ਕਿਸੇ ਦੀ ਗੱਡੀ ਚੋਰੀ ਹੋ ਗਈ, ਕਿਸੇ ਦੀ ਟਰੱਕ ਚੋਰੀ ਹੋ ਗਿਆ, ਕੁਝ ਵੀ ਹੋ ਗਿਆ, ਉਹ ਪੁਲਿਸ ਕੋਲੇ ਔਨ ਰਿਕਾਰਡ ਹੈ ਜੀ। ਉਹ ਕਿਸੇ ਵੀ ਸਟੇਟ ਦਾ ਹੋਵੇ, ਪੰਜਾਬ ਦਾ ਹੋਵੇ ਜਾਂ ਕਿਸੇ ਹੋਰ ਦਾ, ਔਨ ਰਿਕਾਰਡ ਹੈ। ਜਦੋਂ ਗੱਡੀ ਉੱਥੋਂ ਕ੍ਰਾਸ ਕਰੂਗੀ ਤਾਂ ਕੈਮਰੇ ਨੇ ਆਪਣੇ ਆਪ ਉਹਦੀ ਫੋਟੋ ਖਿੱਚ ਕੇ ਉਹਦੀ ਇੱਕ ਸ਼ੀਟ ਬਣਾ ਕੇ ਜਿਹੜੀ ਹੈ ਉਹ ਸਾਡੀ ਕੋਤਵਾਲੀ ਨਾਭਾ ਇੱਥੇ ਮੋਨੀਟਰਿੰਗ ਉਹਦੀ ਕੈਮਰੇ ਸਾਰਿਆਂ ਦੀ ਕੋਤਵਾਲੀ ਨਾਭਾ 'ਚ ਹੋਊਗੀ, ਤਾਂ ਉਹਨਾਂ ਕੋਲ ਲਿਸਟ ਆਈ ਜਾਣੀ ਹੈ ਕਿ ਫਲਾਣੀ ਗੱਡੀ ਇੱਥੋਂ ਕ੍ਰਾਸ ਕੀਤੀ ਹੈ ਜਿਹੜੀ ਚੋਰੀ ਦੀ ਉਹਨਾਂ ਕੋਲ ਲਿਸਟ ਦੇ ਵਿੱਚ ਹੈ, ਤਾਂ ਫਿਰ ਉਸ ਤੋਂ ਬਾਅਦ ਉਹ ਗੱਡੀ ਨੂੰ ਆਪਣਾ ਟਰੇਸ ਕੀਤਾ ਜਾ ਸਕਦਾ ਹੈ। ਔਰ ਇੱਕ ਮਹੀਨੇ ਦਾ ਟਾਈਮ ਹੈ ਜੀ, ਤਕਰੀਬਨ 50 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਕੈਮਰੇ ਜਿਹੜੇ ਆ ਨਾਭਾ ਸ਼ਹਿਰ ਦੇ ਵਿੱਚ ਲੱਗਣ ਜਾ ਰਹੇ ਆ, ਜਿਹਦਾ ਬਹੁਤ ਵੱਡਾ ਫਾਇਦਾ ਜਿਹੜਾ ਨਾਭਾ ਸ਼ਹਿਰ ਦੇ ਨਿਵਾਸੀਆਂ ਨੂੰ ਹੋਏਗਾ।
ਰੇਂਜ ਇਹਨਾਂ ਦੀ 1 ਕਿਲੋਮੀਟਰ ਤੱਕ ਜਾਂਦੀ ਹੈ ਜੀ।
ਠੀਕ ਹੈ।
ਹਾਂਜੀ।
ਉਹਦੇ ਵਿੱਚ ਕੀ ਕੀ ਕੈਪਚਰ ਕਰਦੇ ਨੇ?
ਉਹਦੇ ਵਿੱਚ ਇਹ ਜਿਵੇਂ ਕਿਸੇ ਵੀ ਸ਼ਹਿਰ 'ਚੋਂ ਕੋਈ ਵੀ ਵਹੀਕਲ ਚੋਰੀ ਹੁੰਦਾ ਹੈ ਤਾਂ ਨੰਬਰ ਵਿੱਚ ਭਰਨਗੇ, ਤਾਂ ਉਹ ਟਰੇਸ ਕਰਨਗੇ ਕਿ ਹਾਂ, ਕਿ ਇਹ ਜਿਹੜਾ ਵਹੀਕਲ ਇੱਥੋਂ ਲੰਘਿਆ ਕਿ ਨਹੀਂ ਲੰਘਿਆ।
ਕਈ ਵਾਰੀ ਇੱਦਾਂ ਜੀ ਹੁਣ ਵਹੀਕਲ ਦੀ ਵੀ ਆ ਜਾਂਦੀ ਹੈ, ਸਾਰੇ ਕਾਸੇ ਦੀ ਪਛਾਣ ਵੀ ਆ ਜਾਂਦੀ ਹੈ, ਉਹ ਫੇਰ ਵੀ ਕੈਮਰਿਆਂ 'ਚ ਆ ਜਾਂਦਾ, ਉਹ ਫੇਰ ਵੀ ਨਹੀਂ ਉਹਨਾਂ 'ਤੇ ਕੋਈ ਕਾਰਵਾਈ ਹੁੰਦੀ।
ਹਾਂਜੀ। ਨਹੀਂ ਨਹੀਂ, ਹੋਊ ਜੀ ਕਾਰਵਾਈ, ਕਿਉਂ ਨਹੀਂ ਹੋਊਗੀ?
ਕਈ ਵਾਰੀ ਦੋਸਤਾਂ ਦੇ ਮੋਟਰਸਾਈਕਲ ਚੋਰੀ ਹੋਏ ਨੇ, ਪਿੰਡੋਂ ਹੋਇਆ ਇੱਕ ਪਾਈਪਾਂ ਦੀ ਟਰਾਲੀ ਚੋਰੀ ਹੋਈ ਆ, ਪੁਲਿਸ ਤੱਕ ਗੱਡੀਆਂ ਦਾ ਪਤਾ ਲੱਗ ਜਾਂਦਾ, ਹੁਣ ਤੱਕ ਫੇਰ ਵੀ ਉਹਨਾਂ ਦਾ ਉੱਥੇ ਗੋਲ ਹੋ ਜਾਂਦੀ।
ਨਹੀਂ ਚਲੋ ਉਹ ਨਹੀਂ, ਹੁਣ ਤਾਂ ਇਹ ਲੱਗੀ, ਹੁਣ ਇੰਸਟਾਲ ਹੀ ਅੱਜ ਹੋ ਰਹੇ ਨੇ ਆਪਣੇ ਕੈਮਰੇ ਨਾ, ਇਹ ਪਹਿਲਾਂ ਤਾਂ ਹੋਏ ਨਹੀਂ ਹੈਗੇ, ਇੰਸਟਾਲ ਅੱਜ ਹੋਏ ਨੇ, ਤਾਂ ਅੱਜ ਤੋਂ ਕੋਈ ਐਸੀ ਵਾਰਦਾਤ ਹੋਊਗੀ ਤਾਂ ਕੈਪਚਰ ਹੋਊਗੀ ਹੋਊਗੀ।